ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ, ਜਿਹਦੇ ਕੋਲੋਂ ਚਾਰ ਪਿਸਟਲ ਔਰ ਮੈਗਜ਼ੀਨ ਬਰਾਮਦ ਹੋਏ ਨੇ। ਜਾਣਕਾਰੀ ਲੈਣੇ ਆ ਐਸਐਸਪੀ ਸਾਹਿਬ ਕੋ। ਸਰ, ਅਹ, ਕੀ ਹੈ ਮਾਮਲਾ ਸਰ? ਇਨੀਸ਼ੀਅਲ ਸਟੇਜ ਤੇ ਸਾਨੂੰ ਕੀ ਇਹਦੇ ਬਾਰੇ ਜਾਣਕਾਰੀ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ ਦੋ ਸੌ ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ ਦਸ ਹਜ਼ਾਰ ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ ਵੀਹ ਹਜ਼ਾਰ ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਮਿਲੀ ਹੈ ਸਰ?
ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਸੀਆਈਏ ਸਟਾਫ ਵੱਲੋਂ ਕੱਲ੍ਹ ਇੱਕ ਸੋਰਸ ਬੇਸਡ ਇਨਫੋਰਮੇਸ਼ਨ ਦੇ ਆਧਾਰ ਤੇ ਅ, ਸਾਡੀ ਟੀਮ ਨੇ ਇੱਕ ਵਿਕਰਮ ਸਿੰਘ ਏਲੀਅਸ ਵਿਕਰਮ ਪੁੱਤਰ ਹਰਜਿੰਦਰ ਸਿੰਘ ਵਾਸੀ ਅ, ਭੂਸੇ ਪਿੰਡ ਸਰਾਏ ਅਮਾਨਤ ਖਾਂ, ਜ਼ਿਲ੍ਹਾ ਤਰਨਤਾਰਨ, ਉਹਨੂੰ ਗ੍ਰਿਫਤਾਰ ਕੀਤਾ। ਉਸ ਤੋਂ ਇਹ ਚਾਰ ਪਿਸਟਲਸ ਜਿਹੜੀਆਂ ਪੀਐਕਸ ਸਟ੍ਰੋਮ ਦੀਆਂ ਜਿਹੜੀਆਂ ਮਿਲੀਆਂ ਨੇ, ਇਸ ਦੇ ਨਾਲ ਹੀ ਚਾਰ ਮੈਗਜ਼ੀਨਸ ਵੀ ਮਿਲੀਆਂ ਨੇ। ਪ੍ਰੀਲਿਮਿਨਰੀ ਇੰਟਰੋਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਵਿਅਕਤੀ ਵਿਕਰਮ ਸਿੰਘ ਇਹ ਦੁਬਈ ਗਿਆ ਸੀ ਤੇ ਪਿਛਲੇ ਮਹੀਨੇ ਜਿਹੜਾ ਹੈ ਦੁਬਈ ਤੋਂ ਵਾਪਸ ਆਇਆ। ਉਸ ਤੋਂ ਬਾਅਦ ਇਹਨੇ ਅਹ, ਜੋ ਹੈ ਅਕ੍ਰੋਸ ਦਾ ਬਾਰਡਰ ਜਿਹੜਾ ਹੈ ਸਮਗਲਰਸ ਦੇ ਨਾਲ ਜਿਹੜਾ ਹੈ ਰਾਬਤਾ ਕੀਤਾ, ਉਹਨਾਂ ਦੇ ਨੰਬਰ ਵਗੈਰਾ ਰਹਿ- ਲੈ ਕੇ ਉਹਨਾਂ ਦੇ ਸੰਪਰਕ 'ਚ ਆਇਆ ਤੇ ਉਸ ਤੋਂ ਬਾਅਦ ਇਹ ਡਰੋਨ ਡ੍ਰੌਪਿੰਗਸ ਦੇ ਨਾਲ ਇਹ ਜਿਹੜੀ ਕਨਸਾਈਨਮੈਂਟ ਹੈ ਇਹ ਇੱਥੇ ਪੁੱਜਦੀ ਹੋਈ ਤੇ ਉਹਨੂੰ ਇਹ ਰਿਟਰੀਵ ਕਰਕੇ ਫਰਦਰ ਜਿਹੜਾ ਹੈ ਇਹਦਾ ਜਿਹੜਾ ਹੈ ਅੱਗੇ ਸੈਲ ਕਰਨ ਦਾ ਤੇ ਆਪਣਾ ਜਿਹੜੇ ਅੱਗੇ ਇਹਦੇ ਕੰਟੈਕਟਸ ਹੈਗੇ ਆ, ਉਹਨਾਂ ਨੂੰ ਦੇਣ ਦਾ ਇਹ ਪਲਾਨ ਸੀ। ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਇਹਦਾ ਫਰਦਰ ਜੋ ਵੀ ਇਹਦਾ ਗਰੁੱਪ ਹੈ ਜਾਂ ਐਸੋਸੀਏਟਸ ਨੇ, ਅਸੀਂ ਉਹਨਾਂ ਦੀ ਨਿਸ਼ਾਨਦੇਹੀ ਕਰ ਰਹੇ ਹਾਂ ਤੇ ਜਲਦੀ ਉਹਨਾਂ ਦੀ ਵੀ ਗ੍ਰਿਫਤਾਰੀ ਹੋਏਗੀ।
ਸਰ, ਕੁਝ ਸਾਹਮਣੇ ਆਇਆ ਹੈ, ਕਿਸੇ ਨੂੰ ਪਤਾ ਚੱਲ ਪਾਇਆ ਕਿ ਇਹਦੇ ਨਾਲ ਹੋਰ ਕੌਣ-ਕੌਣ ਬੰਦਾ ਇਨਵੋਲਵ ਸੀਗਾ? ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਦੁਬਈ ਤੋਂ ਵਾਪਸ ਆਉਣ ਤੋਂ ਬਾਅਦ ਇਹਨੇ ਨੈਟਵਰਕ ਸ਼ੁਰੂ ਕੀਤਾ ਹੈ, ਹੋ ਸਕਦਾ ਹੈ ਕਿ ਇਹਦੇ ਨਾਲ ਹੋਰ ਵੀ ਬੰਦੇ ਜੁੜੇ ਹੋਣਗੇ, ਤਾਂ ਉਹ ਵੀ ਸਾਹਮਣੇ ਕੁਝ ਇਹੋ ਜਿਹਾ ਨੈਟਵਰਕ ਦਾ ਪਤਾ ਲੱਗ ਪਾਇਆ? ਕਿਉਂਕਿ ਇਹਨੇ ਪਾਕਿਸਤਾਨ ਤੋਂ ਡਰੋਨ ਰਾਹੀਂ ਹਥਿਆਰ ਮੰਗਵਾਏ ਨੇ ਔਰ ਇਹਦਾ ਮੰਤਵ ਸੀਗਾ ਕਿ ਇਹਨਾਂ ਦੀ ਸਮਗਲਿੰਗ ਕਰਨੀ।
ਬੇਸਿਕਲੀ ਜਿਹੜੀ ਇਹਦੀ ਇੰਟਰੋਗੇਸ਼ਨ ਪ੍ਰੀਲਿਮਿਨਰੀ ਹੋਈ ਹੈ, ਉਹਦੇ ਵਿੱਚ ਇਹ ਗੱਲਾਂ ਸਾਰੀਆਂ ਸਾਹਮਣੇ ਆਈਆਂ ਨੇ ਕਿ ਇਹ ਇਹਦੀ ਫਸਟ ਕਨਸਾਈਨਮੈਂਟ ਜਿਹੜੀ ਇਹਨੇ ਰਿਟਰੀਵ ਕੀਤੀ ਹੈ। ਉਸ ਤੋਂ ਇਲਾਵਾ ਜੋ ਇਹਦੇ ਸੰਪਰਕ ਦੇ ਵਿੱਚ ਜਾਂ ਹੋਰ ਇਹਦੇ ਕੰਟੈਕਟਸ ਵਿੱਚ ਸੀਗੇ, ਉਹਨਾਂ ਸਾਰਿਆਂ ਦਾ ਜਿਹੜਾ ਡੇਟਾ ਖੰਗਾਲ ਰਹੇ ਆ ਤੇ ਕਿਹਨਾਂ ਕਿਹਨਾਂ ਦੇ ਨਾਲ ਇਹਦੀ ਐਸੋਸੀਏਸ਼ਨ ਰਹੀ ਹੈ, ਉਹਨਾਂ ਨੂੰ ਵੀ ਜਿਹੜਾ ਹੈ ਅਸੀਂ ਨਿਸ਼ਾਨਦੇਹੀ ਕਰਕੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰਾਂਗੇ।
ਸਰ, ਇਹਨੇ ਜਿਸ ਤਰ੍ਹਾਂ ਹਥਿਆਰ ਰਿਟਰੀਵ ਕਰ ਲਏ ਸੀਗੇ, ਇਹਦਾ ਕੋਈ ਮੰਤਵ ਸੀਗਾ ਕਿ ਇਹਨਾਂ ਨੂੰ ਅੱਗੇ ਕਿਸ ਤਰ੍ਹਾਂ ਅਹ, ਭੇਜਣਾ ਹੈ, ਵੇਚਣਾ ਹੈ? ਕੀ ਇਹਦਾ ਉਹ ਇਹ- ਇਹਦਾ ਮੋਟਿਵ ਕੀ ਸੀਗਾ? ਇਹਦੇ ਮੋਟਿਵ ਪ੍ਰਤੀ ਇਹਨੂੰ ਜਿਹੜਾ ਸਮਗਲਰ ਇਹਦੇ ਪਾਕਿਸਤਾਨ ਨਾਲ ਅਟੈਚ ਹੈਗਾ, ਉਹਦੇ ਵੱਲੋਂ ਕਿਸ ਤਰ੍ਹਾਂ ਕੀ ਸ਼ਰਤ ਦੇ ਉੱਤੇ ਭੇਜੇ ਗਏ ਸੀਗੇ? ਕੁਝ ਇਹੋ ਜਿਹੀ ਜਾਣਕਾਰੀ ਮਿਲ ਪਾਈ ਹੈ?
ਜੀ ਬਿਲਕੁਲ ਜੀ, ਬੇਸਿਕਲੀ ਇਸ ਦਾ ਜਿਹੜਾ ਟਾਰਗੇਟ ਜਿਹੜਾ ਇਹਨਾਂ ਇਹਦੀ ਇਹਦੇ ਇੰਟਰੋਗੇਸ਼ਨ 'ਚ ਸਾਹਮਣੇ ਆਇਆ, ਉਹ ਇਹ ਸੀ ਕਿ ਸਮਗਲ ਕਰਕੇ ਇਹਨੂੰ ਅੱਗੇ ਵੇਚਣ ਦਾ ਇਹਦਾ ਜਾਂ ਜਿਸ ਤੋਂ ਇਹਨੇ ਮਤਲਬ ਪੈਸੇ ਲਏ ਆ ਉਹਨਾਂ ਨੂੰ ਦੇਣ ਦਾ ਸੀ। ਉਸ ਤੋਂ ਬਾਅਦ ਫਰਦਰ ਇਹੀ ਜਿਹੜੇ ਹੈ, ਤੁਹਾਨੂੰ ਪਤਾ ਹੀ ਹੈ ਕਿ ਇਸ ਤਰੀਕੇ ਦੀ ਜਿਹੜੀ ਵੀ ਕੰਸਾਈਨਮੈਂਟ ਆਉਂਦੀ ਹੈ, ਉਹ ਐਂਟੀ ਨੈਸ਼ਨਲ ਜਿਹੜੇ ਐਲੀਮੈਂਟਸ ਨੇ ਉਹਨਾਂ ਵੱਲੋਂ ਕਿਸੇ ਨਾ ਕਿਸੇ ਕਿਲਿੰਗ ਦੇ ਵਿੱਚ, ਗੈਂਗਵਾਰ ਦੇ ਵਿੱਚ, ਉਹਨਾਂ ਦੇ ਵਿੱਚ ਯੂਜ਼ ਹੁੰਦੀ ਹੈ।
ਸਰ, ਇੱਕ ਲਾਸਟ ਸਵਾਲ ਹੈਗਾ ਕਿ ਨੌਜਵਾਨ ਅੱਜ ਦੀ ਤਰੀਕ ਦੇ ਵਿੱਚ ਈਜ਼ੀ ਮਨੀ ਨੂੰ ਜ਼ਿਆਦਾ ਤਰਜੀਹ ਦਿੰਦਾ ਹੈ। ਦੁਬਈ ਵੀ ਗਿਆ ਸੀਗਾ ਕਿ ਪੈਸੇ ਕਮਾਉਣ ਲਈ, ਹੋ ਸਕਦਾ ਹੈ ਕਿ ਘਰ ਦੇ ਹਾਲਾਤ ਬਹੁਤ ਚੰਗੇ ਨਾ ਹੋਣ ਤੇ ਇਹਨੂੰ ਇਹ ਇਹਦੇ ਮਨ 'ਚ ਵੀ ਆ ਗਿਆ ਕਿ ਵੀ ਅਸੀਂ ਸਮਗਲਿੰਗ ਜਾਂ ਇਸ ਤਰੀਕੇ ਪੈਸੇ ਕਮਾਈ। ਹੋਰ ਵੀ ਨੌਜਵਾਨ ਨੇ ਇਸ ਤਰ੍ਹਾਂ ਦੇ ਜਿਹੜੇ ਭਟਕ ਸਕਦੇ ਨੇ, ਕਿਉਂਕਿ ਹਜੇ ਉਹਨਾਂ ਦੀ ਇਸ ਦੀ ਉਮਰ ਪੱਚੀ ਛੱਬੀ ਸਾਲ ਹੀ ਲੱਗਦੀ ਹੈ ਜੀ।
ਜੀ ਬਿਲਕੁਲ ਜੀ, ਤੁਹਾਡੀ ਗੱਲ ਠੀਕ ਹੈ। ਬਾਰਡਰ ਬੈਲਟ ਦੇ ਵਿੱਚ ਜਿਹੜੇ ਇਸ ਤਰੀਕੇ ਦਾ ਯੂਥ ਹੈ, ਉਹਨੂੰ ਅਲਿਊਰ ਕਰਕੇ ਸਿਰਫ ਥੋੜ੍ਹੇ ਜਿਹੇ ਪੈਸਿਆਂ ਦਾ ਜਿਹੜਾ ਲਾਲਚ ਦੇ ਕੇ ਇਹਨਾਂ ਨੂੰ ਇਸ ਸਮਗਲਿੰਗ ਜਾਂ anti social, anti national activities ਦੇ ਵਿੱਚ ਧੱਕਿਆ ਜਾਂਦਾ ਹੈ ਤੇ ਫਰਦਰ ਜਦੋਂ ਉਹ ਕੁਛ ਇਸ ਤਰੀਕੇ ਦਾ ਇਹ ਕੋਈ ਕ੍ਰਿਮੀਨਲ ਆਫੈਂਸ ਜਿਹੜਾ ਉਹ ਕਰ ਲੈਂਦੇ, ਉਸ ਤੋਂ ਬਾਅਦ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਬਣ ਜਾਂਦਾ ਹੈ ਤੇ ਫਿਰ ਜਿਹੜੇ ਹੈ ਉਹ ਇੱਕ ਜਿਹੜਾ ਹੈਗਾ ਸਰਕਲ ਦੇ ਵਿੱਚ ਉਹ ਪੈ ਜਾਂਦੇ ਆ। ਸੋ ਇਹ ਚੀਜ਼ ਅਮੂਮਨ ਦੇਖੀ ਗਈ ਹੈ ਕਿ ਯੂਥ ਨੂੰ ਅਲਿਊਰ ਕਰਕੇ ਥੋੜ੍ਹੇ ਪੈਸੇ ਦੇ ਕੇ ਉਹਨਾਂ ਤੋਂ ਇਹ ਕਾਰਵਾਈਆਂ ਜਿਹੜੀਆਂ ਅਕ੍ਰੋਸ ਦਾ ਬਾਰਡਰ ਬੈਠੇ ਉਹਨਾਂ ਦੇ ਹੈਂਡਲਰਸ ਜਾਂ ਕਿਤੇ ਹੋਰ ਬੈਠੇ ਉਹਨਾਂ ਦੇ ਜਿਹੜੇ ਹੈਂਡਲਰਸ ਆ, ਉਹ ਕਰਵਾਉ ਕਰਵਾਉਂਦੇ ਰਹਿੰਦੇ ਨੇ।
Thank you sir, thank you very much sir.
Thank you.
So Amritsar ਦਿਹਾਤੀ ਪੁਲਿਸ ਵੱਲੋਂ ਅੱਜ ਇੱਕ ਸ਼ਖਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਿਸ ਦੀ ਲਗਭਗ ਉਮਰ ਪੱਚੀ ਛੱਬੀ ਸਾਲ ਦੀ ਹੈ ਔਰ ਉਸ ਕੋਲੋਂ ਚਾਰ ਪਿਸਟਲ ਦੇ ਨਾਲ ਮੈਗਜ਼ੀਨ ਵੀ ਬਰਾਮਦ ਹੋਏ ਨੇ। ਔਰ ਇਹ ਜਿਹੜਾ ਸਮਗਲਰ ਕਹਿ ਸਕਦੇ ਕਿ ਇਹ ਜਿਹੜਾ ਦੋਸ਼ੀ ਸੀਗਾ, ਉਹਦੇ ਕੋਲੋਂ ਜਿਹੜਾ ਇਹ ਹਥਿਆਰ ਬਰਾਮਦ ਹੋਏ ਨੇ, ਇਹ ਇਹਦੀ ਇੱਕ ਫਸਟ ਕੰਸਾਈਨਮੈਂਟ ਸੀਗੀ। ਬਾਕੀ ਇਸ ਤੋਂ ਬਾਅਦ ਉਸ ਦੀ ਅ, ਜਾਂਚ ਕੀਤੀ ਜਾ ਰਹੀ ਹੈ। ਇਸ ਜਾਂਚ ਦੇ ਵਿੱਚ ਕੀ ਸਾਹਮਣੇ ਆਉਂਦਾ, ਉਹ ਪਤਾ ਚੱਲ ਪਾਏਗਾ। ਮਗਰ ਫਿਲਹਾਲ ਇਹ ਇਨੋਸੈਂਟ ਸੀਗਾ ਔਰ ਦੇ- ਦੁਬਈ ਤੋਂ ਵਾਪਸ ਆਉਣ ਤੋਂ ਬਾਅਦ ਇਹ ਪਾਕਿਸਤਾਨੀ ਸਮਗਲਰ ਦੇ ਨਾਲ ਇੰਟਰੈਕਸ਼ਨ ਦੇ ਕੰਮ ਦੇ ਵਿੱਚ ਉਹਨਾਂ ਦੇ ਆਪਸੀ ਮੇਲ ਜੋਲ ਵਧੇ ਔਰ ਹਥਿਆਰ ਉੱਥੋਂ ਪਾਕਿਸਤਾਨ ਤੋਂ ਮੰਗਵਾ ਕੇ ਇੱਥੇ ਵੇਚਣੇ ਸੀਗੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।